Guru Gobind Singh ਪਾਤਸ਼ਾਹ ਇੱਕ ਦਿਨ ਬੈਠੇ ਹੋਏ ਨੇ। ਗੁਰਾਂ ਦੇ ਰੁਤਬੇ ਬਾਰੇ ਬਾਣੀ ਆਂਦੀ ਹੈ, ਸਤਿਗੁਰ ਹੈ ਗਿਆਨ, ਸਤਿਗੁਰ ਹੈ ਪੂਜਾ, ਸਤਿਗੁਰ ਸੇਵੀ ਅਵਰ ਨਾ ਦੂਜਾ। ਜਦੋਂ ਗੁਰੂ ਗੋਬਿੰਦ ਸਿੰਘ ਦੇ ਗਲੂਏ ਚੋਂ ਨਿਕਲੀ ਬਾਣੀ ਨੂੰ ਵਿਚਾਰੋਗੇ, ਤੁਹਾਨੂੰ ਸਮਝ ਪਵੇਗੀ ਵੀ ਇੰਨੀਆਂ ਭਾਸ਼ਾਵਾਂ ਆਉਂਦੀਆਂ ਨੇ। ਬਤਾਲੀ ਕੁ ਸਾਲ ਦੀ ਉਮਰ ਰਹੀ ਹੈ ਇਸ ਸਰਗੁਣ ਚੋਲੇ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਤੇਰੀ ਚਾਰ ਸੌ ਵੀਹ ਸਾਲ ਵੀ ਉਮਰ ਹੋ ਜਾਵੇ ਤੇ ਉਹ ਭਾਸ਼ਾ ਨਹੀਂ ਤੂੰ ਸਿੱਖ ਸਕਦਾ ਜਿਹੜੀਆਂ ਵਰਤੀਆਂ ਉਹਨਾਂ ਨੇ। ਉਹਦਾ ਕਾਰਨ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਗੁਰੂ ਗਿਆਨ ਹੈ, ਗੁਰੂ ਅਕਾਲ ਪੁਰਖ ਹੈ, ਉਹਨੂੰ ਸਿੱਖਣੀ ਨਹੀਂ ਪਈ ਭਾਸ਼ਾ। ਗੁਰੂ ਨਾਨਕ ਪਾਂਧੇ ਕੋਲ ਗਏ ਨੇ, ਪਾਂਧਾ ਚਰਨੀ ਪੈ ਗਿਆ ਵੀ ਤੁਸੀਂ ਪੜ੍ਹਨ ਥੋੜ੍ਹਾ ਆਏ ਹੋ, ਪੜ੍ਹਾਉਣ ਆਏ ਹੋ। ਇਹ ਗੁਰੂ ਨਾਨਕ ਨੂੰ ਹੀ ਪੜ੍ਹਨਾ ਪੈ ਗਿਆ, ਫਿਰ ਤੇ ਸਾਡੇ ਨਿਆਣਿਆਂ ਵਰਗਾ ਹੀ ਹੋਇਆ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਗੁਰੂ ਅਰਜਨ ਸਾਹਿਬ ਨੂੰ ਪੜ੍ਹਨ ਦੀ ਲੋੜ ਹੈ? ਕਹਿੰਦੇ ਤੈਂ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਗੁਰੂ ਅਰਜਨ ਸਾਹਿਬ ਪ੍ਰਕਾਸ਼ ਤੋਂ ਜਨਮ ਤੋਂ ਹੀ ਬ੍ਰਹਮ ਹੋ, ਤੇ ਉਹਨਾਂ ਨੂੰ ਪੜ੍ਹਨ ਪੁੜਨ ਦੀ ਕੋਈ ਲੋੜ ਨਹੀਂ। ਉਹ ਝਰਨਾ ਹੈ ਜਿਹੜਾ ਪ੍ਰਫੁੱਲਤ ਹੈ, ਵਗਦਾ ਹੀ ਰਹਿੰਦਾ ਹੈ। ਜਿਸ ਵਾਹਿਗੁਰੂ ਨੇ ਸਾਰੀਆਂ ਭਾਸ਼ਾਵਾਂ, ਸਾਰੇ ਇਲਮ ਬਣਾਏ, ਰਹਿਬਰਾਂ, ਪੈਗੰਬਰਾਂ, ਅਵਤਾਰਾਂ ਨੂੰ ਸਿਮਰਤੀਆਂ, ਪੁਰਾਣ ਸ਼ਾਸਤਰ, ਵੇਦ ਵਿਆਸ ਵਰਗਿਆਂ ਨੂੰ ਪੁਸਤਕਾਂ ਲਿਖਣ ਦਾ ਬਲ ਬਖਸ਼ਿਆ, ਉਹ ਗੁਰੂ ਗੋਬਿੰਦ ਸਿੰਘ ਬਣ ਕੇ ਦੁਨੀਆ ਤੇ ਆਇਆ। ਤੁਹਾਨੂੰ ਕਿਧਰੋਂ ਸਿੱਖਣ ਦੀ ਲੋੜ ਨਹੀਂ। ਗੁਰ ਸਾਸਤ ਸਿਮਰਤ ਖਟ ਕਰਮਾ, ਗੁਰ ਪਵਿੱਤਰ ਅਸਥਾਨਾ ਹੈ। ਇਹ ਸਿਮਰਤੀਆਂ, ਸ਼ਾਸਤਰ, ਪੁਰਾਣ, ਇਹ ਸਭ ਵਾਹਿਗੁਰੂ ਨੇ ਚੰਗੀ ਸੁਰਤ ਦਿੱਤੀ, ਵਿਦਵਾਨਾਂ ਲਿਖੇ। ਉਹ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਹੈ। ਮੁਹੰਮਦ ਸਾਹਿਬ ਨੂੰ ਇਸਲਾਮ ਜਗਤ ਵਿੱਚ ਸਭ ਤੋਂ ਵੱਡਾ ਪੈਗੰਬਰ ਮੰਨਿਆ ਜਾਂਦਾ। ਮੁਸਲਮਾਨਾਂ ਨੂੰ ਪੁੱਛਿਓ ਕਦੇ ਵੀ ਇਹ ਕੀ ਗੱਲ ਹੋਈ ਵੀ ਸਵਾ ਲੱਖ ਪੈਗੰਬਰ ਹੈ ਤੁਹਾਡਾ, ਇਹਨੂੰ ਕਿਉਂ ਮਹਾਨ ਆਂਦੇ ਹੋ? ਉਹ ਆਂਦੇ ਵੀ ਸਾਨੂੰ ਹੋਰ ਤੇ ਕੋਈ ਲੈਣਾ ਦੇਣਾ ਨਹੀਂ ਉਹਨਾਂ ਦੇ ਜੀਵਨ ਨਾਲ। ਮੁਹੰਮਦ ਸਾਹਿਬ ਦੀ ਸਿਫਤ ਇਹ ਹੈ, ਖੁਦਾ ਦਾ ਸੌ ਕਰਮ ਨਾਮ ਉਹਨਾਂ ਦੁਨੀਆ ਤੇ ਪ੍ਰਗਟ ਕੀਤਾ ਹੈ। ਖੁਦਾ ਲਫ਼ਜ਼ ਤੋਂ ਲਹਿਦਾ ਸੌ ਨਾਮ ਵਾਹਿਗੁਰੂ ਦਾ ਉਹਨਾਂ ਦੁਨੀਆ ਤੇ ਪ੍ਰਗਟ ਕੀਤਾ ਹੈ। ਉਹ ਅਜ਼ੀਜ਼, ਅਜ਼ੀਮ, ਅਦਲ, ਅਫਾ, ਇਹ ਸਾਰੇ ਨਾਮ ਨੇ ਖੁਦਾ ਦੇ। ਤਕਰੀਬਨ ਅਰਬੀ ਫਾਰਸੀ ਵਿੱਚ ਇਹਨਾਂ ਦੇ ਜਦੋਂ ਅਰਥ ਪੜ੍ਹਦੇ ਹੋ, ਅਜ਼ੀਜ਼ ਜੋ ਬਹੁਤ ਪਿਆਰਾ ਹੈ, ਅੱਗੇ ਉਹ ਅਜ਼ੀਮ ਕਹਿੰਦੇ ਨੇ ਬਹੁਤਾ ਵੱਡਾ ਹੈ। ਇੱਦਾਂ ਕਰਮ ਨਾਮ ਉਹਨਾਂ ਸੌ ਉਚਾਰੇ। ਪਰ ਮੁਸਲਮਾਨਾਂ ਨੇ ਸੌ ਮਣਕਿਆਂ ਦੀ ਮਾਲਾ ਬਣਾ ਲਈ।
ਉਹ ਸੌ ਨਾਮ ਉਹੀ ਜਪਦੇ ਨੇ ਜਿਹੜੇ ਮੁਹੰਮਦ ਸਾਹਿਬ ਨੇ ਦਿੱਤੇ ਨੇ। ਫੇਰੇ ਤਸਬੀਹ ਕਰੇ ਖੁਦਾਏ। ਗੁਰੂ ਗ੍ਰੰਥ ਸਾਹਿਬ ਚ ਆਉਂਦਾ ਨਾ ਵੀ ਤਸਬੀਹ ਫੇਰਦੇ ਨੇ ਮੁਸਲਮਾਨ। ਹੁਣ ਸੌ ਨਾਮ ਮੁਹੰਮਦ ਸਾਹਿਬ ਉਚਾਰਦੇ ਨੇ ਤੇ ਦੁਨੀਆ 'ਚ ਸਭ ਤੋਂ ਵੱਡੇ ਪੈਗੰਬਰ, ਮੈਸੇਂਜਰ ਆਫ ਗੋਡ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਲਮ ਵੱਲ ਧਿਆਨ ਦਿਓ। ਕਲਮ ਉਠਾ ਲਈ, ਵਾਹਿਗੁਰੂ ਦੇ ਨਾਮ ਲਿਖਣ ਲੱਗੇ ਨੇ। ਤੇ ਪਹਿਲਾਂ ਕੀ ਲਿਖਿਆ? ਦਸਮ ਗ੍ਰੰਥ ਦੀ ਪਹਿਲੀ ਬਾਣੀ ਜਾਪ ਸਾਹਿਬ, ਉਹਦੇ 'ਚ ਕੀ ਲਿਖਦੇ ਨੇ ਸ਼ੁਰੂਆਤ ਕਰਦੇ ਹੋਏ? ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਤ ਸੁਮਤ। ਅਕਾਲ ਪੁਰਖ ਤੇਰੇ ਸਾਰੇ ਨਾਮ ਕੋਈ ਨਹੀਂ ਜਾਣਦਾ, ਏਡੀ ਵੱਡੀ ਹਸਤੀ ਹੈ। ਜਿੰਨੇ ਕੁ ਤੂੰ ਅਹਿਸਾਨ ਕਰਦਾ ਦੁਨੀਆ ਤੇ, ਤੇਰੇ ਕਰਮ ਨਾਮ ਮੈਂ ਲਿਖਣ ਲੱਗਾ, ਓਨੇ ਕੁ ਲਿਖਾਂਗਾ ਜਿੰਨੇ ਕੁ ਤੂੰ ਸ਼ੁਭ ਮਤ ਦੇ ਕੇ ਲਿਖਾ ਲੇਗਾ। ਨਿਮਰਤਾ ਵੇਖੋ ਕੈਸੀ ਹੈ। ਸ਼ੁਰੂਆਤ ਕੀਤੀ, ਇੱਕ ਨਾਮ ਲਿਖਿਆ, ਦਸ ਨਾਮ ਲਿਖੇ, ਵੀਹ ਨਾਮ ਲਿਖੇ, ਸੌ ਨਾਮ ਲਿਖਿਆ, ਹਜ਼ਾਰ ਨਾਮ ਤੋਂ ਵੱਧ ਨਾਮ ਜਾਪ ਸਾਹਿਬ ਵਿੱਚ ਲਿਖ ਦਿੱਤੇ। ਗੋਬਿੰਦੇ, ਮੁਕੰਦੇ, ਉਧਾਰੇ, ਅਪਾਰੇ, ਇਹ ਸਭ ਕਰਮ ਨਾਮ ਨੇ। ਕਰੁਣਾਕਰ ਹੈ, ਵਿਸ਼ਵੰਬਰ ਹੈ, ਸਰਬੇਸ਼ਵਰ ਹੈ, ਜਗਤੇਸ਼ਵਰ ਹੈ, ਬ੍ਰਹਮੰਡਸ ਹੈ, ਖਲ ਖੰਡਸ ਹੈ, ਪਰਤੇ ਪਰ ਹੈ, ਕਰੁਣਾਕਰ ਹੈ, ਅਜੈ, ਅਲੈ, ਅਭੈ, ਅਬੈ, ਅਭੂ, ਅਝੂ, ਅਨਾਸ, ਆਕਾਸ, ਆਗੰਜ, ਅਭੰਜ, ਅਲਖ, ਅਭਖ, ਅਕਾਲ ਦਿਆਲ, ਅਲੇਖ ਅਭੇਖ, ਇਹ ਸਾਰੇ ਨਾਮ ਨੇ ਵਾਹਿਗੁਰੂ ਦੇ। ਪੋਇਟਰੀ ਦੀ ਦੁਨੀਆ 'ਚ ਜਾਪ ਸਾਹਿਬ ਵਰਗੀ ਰਚਨਾ ਕੋਈ ਗੁਰੂ ਪੀਰ ਨਹੀਂ ਕਰ ਸਕਿਆ। ਇਹ ਉਹਨਾਂ ਨੂੰ ਪਤਾ ਜਿਨ੍ਹਾਂ ਨੂੰ ਪਿੰਗਲ ਦਾ ਗਿਆਨ ਹੈ। ਜਿਵੇਂ ਕਿਸੇ ਟੀਚਰ ਦੀ ਨੌਲੇਜ ਦਾ ਗਿਆਨ ਉਹਦੀ ਗ੍ਰਾਮਰ ਤੋਂ ਪਤਾ ਲੱਗਦਾ ਹੈ। ਤੋ ਵਿਦਵਾਨ ਪੁਰਸ਼ਾਂ ਨੂੰ ਕਾਵਿ ਰਚਨਾ ਪ੍ਰਫੁੱਲਤ ਹੁੰਦੀ ਹੈ, ਉਹਨਾਂ ਦੀ ਗੱਲ ਕਰਦਾ, ਉਹਨਾਂ ਨੂੰ ਪਿੰਗਲ ਦਾ ਗਿਆਨ ਹੁੰਦਾ ਹੈ। ਉਹ ਜਾਣਦੇ ਨੇ ਜਾਪ ਸਾਹਿਬ ਵਰਗੀ ਰਚਨਾ ਹੋਈ ਨਹੀਂ ਦੁਨੀਆ ਤੇ। ਉਹ ਤੁਹਾਡੇ ਖਾਨੇ 'ਚ ਪਾਉਣਾ, ਉਹਦਾ ਕਾਰਨ ਕੀ ਹੈ? ਜਿਹੜਾ ਵਿਦਵਾਨ ਹੁੰਦਾ ਨਾ, ਉਹ ਚਾਹੇ ਦਸ ਭਾਸ਼ਾ ਜਾਣਦਾ ਹੈ, ਚਾਹੇ ਵੀਹ ਭਾਸ਼ਾ ਵੀ ਜਾਣਦਾ ਹੈ, ਉਹ ਕਾਵਿ ਰਚਨਾ ਇੱਕ ਕਵਿਤਾ 'ਚ ਹੀ ਕਰ ਸਕਦਾ ਹੈ, ਆਪਣੀ ਮਦਰ ਟੰਗ 'ਚ, ਜਾਂ ਚਲੋ ਕੋਈ ਬਹੁਤ ਕਾਮਲ ਹੋਵੇ, ਕੋਈ ਭਾਸ਼ਾ ਸਿੱਖ ਕੇ ਉਹਦੇ 'ਚ ਕਾਵਿ ਰਚਨਾ ਕਰ ਦਵੇ।
ਔਰ ਕਾਵ ਰਚਨਾ ਵੀ ਅਵਲ ਦਰਜੇ ਦੀ ਕਰਨੀ, ਇਹ ਹੋਰ ਵੀ ਔਖਾ ਹੁੰਦਾ ਹੈ। ਦੁਨੀਆ ਤੇ ਇਕਲੌਤੇ ਕਵੀ ਹੋਏ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨ੍ਹਾਂ ਨੇ ਅਰਬੀ, ਫਾਰਸੀ, ਬ੍ਰਿਜ ਭਾਸ਼ਾ, ਗੁਰਮੁਖੀ, ਪੰਜਾਬੀ, ਹਿੰਦੀ, ਕਿਹੜੀ ਕਿਹੜੀ ਭਾਸ਼ਾ ਦੀ ਗੱਲ ਕਰਾਂ, ਹਰੇਕ 'ਚ ਹੀ ਕਲਮ ਉਠਾ ਕੇ ਲਿਖਿਆ ਔਰ ਹਰੇਕ ਹੀ ਭਾਸ਼ਾ ਵਿੱਚ ਉਸ ਦਰਜੇ ਦੀ ਰਚਨਾ ਕਰ ਦਿੱਤੀ ਜਿਹਦੇ ਤੁਲ ਉਸ ਭਾਸ਼ਾ 'ਚ ਕੋਈ ਰਚਨਾ ਕਰ ਹੀ ਨਹੀਂ ਸਕਿਆ। ਜੇ ਜ਼ਫਰਨਾਮਾ ਲਿਖਿਆ ਤੇ ਅੱਜ ਤੱਕ ਈਰਾਨ ਦੀਆਂ ਕਈ ਯੂਨੀਵਰਸਿਟੀਆਂ 'ਚ ਪੜ੍ਹਾਇਆ ਜਾਂਦਾ ਔਰ ਉਹ ਦਾਅਵਾ ਕਰਦੇ ਨੇ ਵੀ ਜ਼ਫਰਨਾਮੇ ਵਰਗੀ ਰਚਨਾ ਕੋਈ ਪਰਸ਼ੀਅਨ ਦਾ ਵਿਦਵਾਨ ਨਹੀਂ ਕਰ ਸਕਿਆ। ਹੱਦ ਹੈ ਗੁਰੂ ਗੋਬਿੰਦ ਸਿੰਘ ਕਾਵਿ ਰਚਨਾ ਦੀ। ਔਰ ਜਾਪ ਸਾਹਿਬ ਦੀ ਇਹ ਮਹਿਮਾ ਹੈ ਵੀ ਸੰਸਕ੍ਰਿਤ, ਅਰਬੀ, ਫਾਰਸੀ, ਬ੍ਰਿਜ ਭਾਸ਼ਾ ਦੇ ਬੋਲ ਨੇ ਇਹਦੇ 'ਚ, ਔਰ ਕਈ ਵਾਰ ਇੱਕ ਇੱਕ ਬੰਦ ਵਿੱਚ ਚਾਰ ਚਾਰ ਪੰਜ ਪੰਜ ਭਾਸ਼ਾ ਦੇ ਅੱਖਰ ਰੱਖੇ ਨੇ ਪਾਤਸ਼ਾਹ ਨੇ, ਜੋ ਕੋਈ ਕਵੀ ਨਹੀਂ ਕਰ ਸਕਦਾ। ਇੱਕ ਛੰਦ ਆਉਂਦਾ ਹੈ ਸੰਸਕ੍ਰਿਤ ਵਿੱਚ ਲਿਖਿਆ, ਭੁਜੰਗ ਪ੍ਰਯਾਤ ਛੰਦ, ਨਮਸਤਵੰਗ ਅਕਾਲੇ ਨਮਸਤਵੰਗ ਕਿਰਪਾਲੇ। ਨਮਸਤਵੰਗ ਸੰਸਕ੍ਰਿਤ ਵਿੱਚ ਆਖੀਦਾ ਤੈਨੂੰ ਨਮਸਕਾਰ ਹੈ। ਅਕਾਲੇ ਅਵਿਨਾਸ਼ੀ, ਜਿਹਦਾ ਨਾਸ਼ ਹੀ ਨਹੀਂ ਹੋ ਸਕਦਾ। ਤੋ ਇਹ ਸੰਸਕ੍ਰਿਤ ਵਿੱਚ ਕਰਮ ਨਾਮ ਲਿਖੇ ਨੇ, ਵਾਹਿਗੁਰੂ ਦੇ ਗੁਣ ਜੋ ਸਾਨੂੰ ਹੁਕਮ ਹੈ ਗਾਇਆ ਕਰੋ। ਹੁਣ ਕਲਮ ਉਠਾ ਲਈ, ਭਗਵਤੀ ਛੰਦ ਲਿਖਿਆ, ਇਹ ਸਾਰਾ ਹੀ ਅਰਬੀ ਚ ਲਿਖਿਆ ਹੈ। ਗੁਰਦੇਵ ਕਹਿੰਦੇ ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਹੁਣ ਜਿਹੜਾ ਲਫ਼ਜ਼ ਜ਼ਾਹਰ ਹੈ ਇਹ ਅਰਬੀ ਦਾ ਹੈ, ਜੋ ਪ੍ਰਗਟ ਹੋਵੇ ਉਹਨੂੰ ਆਂਹਦੇ ਨੇ। ਜ਼ਹੂਰ ਵੀ ਅਰਬੀ ਦਾ ਲਫ਼ਜ਼ ਹੈ, ਪ੍ਰਕਾਸ਼ਵਾਨ ਨੂੰ ਆਂਹਦੇ ਨੇ, ਜਿਹਦਾ ਪ੍ਰਕਾਸ਼ ਬੜਾ ਹੈ। ਚੰਦ, ਸੂਰਜ, ਤਾਰੇ ਜਿਹਦੇ ਬਲਬੂਤੇ ਜਗ ਰਹੇ ਨੇ। ਇਹਦੇ ਬਾਅਦ ਇੱਕ ਛੰਦ ਆਉਂਦਾ ਹੈ, ਉਹਦੇ 'ਚ ਅਰਬੀ, ਫਾਰਸੀ, ਸੰਸਕ੍ਰਿਤ ਇਕੱਠੀ ਰੱਖ ਦਿੱਤੀ। ਇਹ ਵਿਲੱਖਣਤਾ ਹੀ ਹੈ, ਇਹ ਕੋਈ ਕਵੀ ਨਹੀਂ ਕਰ ਸਕਦਾ। ਕਿ ਰੋਜ਼ੀ ਦਿਹੰਦ ਹੈ ਕਿ ਰਾਜ਼ਕ ਰਹਿੰਦ ਹੈ। ਹੁਣ ਇੱਥੇ ਜਿਹੜਾ ਲਫ਼ਜ਼ ਹੈ ਨਾ ਰੋਜ਼ੀ, ਇਹ ਫਾਰਸੀ ਦਾ ਹੈ, ਨਿੱਤ ਦੇ ਭੋਜਨ ਨੂੰ ਆਂਹਦੇ ਨੇ। ਜਿਹੜਾ ਦਿਹੰਦ ਲਫ਼ਜ਼ ਹੈ ਇਹ ਵੀ ਫਾਰਸੀ ਦਾ ਹੈ, ਦੇਣ ਵਾਲੇ ਨੂੰ ਆਂਹਦੇ ਨੇ, ਜਿਹੜਾ ਰੋਜ਼ੀ ਦੇ ਰਿਹਾ ਸਭ ਨੂੰ ਵਾਹਿਗੁਰੂ। ਅੱਗੇ ਹੈ ਰਾਜ਼ਕ, ਇਹ ਸੰਸਕ੍ਰਿਤ ਵਿੱਚ ਪ੍ਰਕਾਸ਼ ਵਾਲੇ ਨੂੰ ਆਂਹਦੇ ਨੇ।
ਤੇ ਇਹਨੂੰ ਜੇ ਤੁਸੀਂ ਅਰਬੀ 'ਚ ਸੁਣਨਾ ਹੈ ਫਿਰ ਰਿਜ਼ਕ ਦੇਣ ਵਾਲੇ ਨੂੰ ਆਂਹਦੇ ਨੇ। ਫਿਰ ਰਹਿੰਦ ਪਰਸ਼ੀਅਨ ਵਿੱਚ ਫਾਰਸੀ 'ਚ ਉਹਨੂੰ ਆਂਹਦੇ ਨੇ ਜਿਹੜਾ ਛੁਟਕਾਰਾ ਦਵਾ ਦਵੇ ਤੁਹਾਨੂੰ ਰੋਗਾਂ ਸੋਗਾਂ ਤੋਂ। ਤੋ ਇਹ ਵੱਖ-ਵੱਖ ਭਾਸ਼ਾਵਾਂ ਕਲਗੀਧਰ ਪਾਤਸ਼ਾਹ ਦੀ ਕਲਮ ਚੋਂ ਪ੍ਰਗਟ ਹੋਈਆਂ, ਇਹ ਸਾਰੇ ਕਰਮ ਨਾਮ ਨੇ ਵਾਹਿਗੁਰੂ ਦੇ। ਉਹ ਕਰ ਸਕਦਾ ਹੈ ਗੁਰ ਕਰਤਾ ਗੁਰ ਕਰਨੈ ਜੋਗ, ਗੁਰ ਪਰਮੇਸ਼ਰ ਹੈ ਵੀ ਹੋਗ, ਗੁਰੂ ਪਰਮੇਸ਼ਵਰ ਹੈ। ਉਹਨੂੰ ਭਾਸ਼ਾਵਾਂ ਸਿੱਖਣ ਦੀ ਲੋੜ ਨਹੀਂ। He is the transcendent Lord, he is the creator, he got power to do everything. ਜੋ ਮਰਜ਼ੀ ਕਰ ਸਕਦਾ ਹੈ। ਤੋ ਕਦੇ ਵੀ ਇਹ ਨਾ ਸਮਝਿਓ ਵੀ ਗੁਰੂ ਸਾਡੇ ਵਰਗਾ, ਇਹ ਕਿੱਦਾਂ ਕਰ ਲਿਆ, ਉਹ ਕਿੱਦਾਂ ਕਰ ਲਿਆ। ਐਵੇਂ ਨਦੀ ਉਛਲੀ ਜਾਵੇ ਸਾਗਰ ਦੇ ਅੱਗੇ, ਉਹਦੀ ਹਸਤੀ ਕੀ ਹੈ? ਬਹੁਤ ਵੱਡਾ ਹੈ ਗੁਰੂ ਗੋਬਿੰਦ ਸਿੰਘ। ਕਈ ਤਰਕ ਵੀ ਦਿੰਦੇ ਨੇ, ਚਲੋ ਵਿਚਾਰ ਚਰਚਾ ਕਰਨੀ ਵੀ ਚਾਹੀਦੀ ਹੈ, ਬੰਦੇ ਦੀ ਨੌਲੇਜ ਵੱਧਦੀ ਹੈ। ਮੈਂ ਸੁਣ ਰਿਹਾ ਸੀ ਇੱਕ ਕਿਸੇ ਵੀਰ ਨੇ ਤਰਕ ਦਿੱਤਾ ਜੀ, ਜਾਪ ਸਾਹਿਬ ਨਾ ਸ਼ਿਵ ਪੁਰਾਣ ਚੋਂ ਲਿਆ ਗਿਆ। ਬੜਾ ਹਲਕਾ ਜਿਹਾ ਤਰਕ ਸੀ। ਸ਼ਿਵ ਪੁਰਾਣ ਬਾਰੇ ਇੱਕ ਗੱਲ ਸਮਝ ਲਿਓ, ਉਹਦੇ 'ਚ ਇੱਕ ਰਚਨਾ ਹੈ ਸਹੰਸਰਨਾਮਾ। ਸ਼ਿਵ ਜੀ ਦੇ ਹਜ਼ਾਰ ਨਾਮ ਲਿਖੇ ਗਏ ਨੇ ਉਹਦੇ 'ਚ। ਉਹਦੇ 'ਚ ਇੱਕ ਲਫ਼ਜ਼ ਆਉਂਦਾ ਹੈ ਕਾਲ ਕਾਲੇ, ਤੇ ਜਾਪ ਸਾਹਿਬ 'ਚ ਆਉਂਦਾ ਹੈ ਨਮੋ ਕਾਲ ਕਾਲੇ। ਤੋ ਵੀਰ ਤਰਕ ਇਸ ਤਰ੍ਹਾਂ ਦਿੰਦੇ ਨੇ ਵੀ ਇਹ ਤੇ ਲਫ਼ਜ਼ ਸ਼ਿਵ ਪੁਰਾਣ ਚੋਂ ਲਏ ਗਏ ਨੇ। ਹੁਣ ਮੇਰੀ ਗੱਲ ਸੁਣੋ, ਤੁਹਾਡਾ ਪਿਤਾ ਤੁਹਾਡਾ ਪਿਤਾ ਹੈ, ਮੇਰਾ ਪਿਤਾ ਮੇਰਾ ਪਿਤਾ ਹੈ, ਲਫ਼ਜ਼ ਆਪਾਂ ਇੱਕੋ ਹੀ ਵਰਤ ਲੈਂਦੇ ਹਾਂ। ਕਈ ਵਾਰ ਜਿਹੜੇ ਅਲਫਾਜ਼ ਹੁੰਦੇ ਨੇ ਉਹਨਾਂ ਦੇ ਅਰਥ ਕਿਹੜੇ ਗਲੂਏ ਚੋਂ ਨਿਕਲੇ ਨੇ, ਗਲੂਏ ਦੇ ਨਾਲ ਹੀ ਅਰਥ ਬਦਲ ਜਾਂਦੇ ਨੇ। ਹੁਣ ਸਾਰੇ ਹਿੰਦੂ ਵੀਰ ਰਾਮ ਲਫ਼ਜ਼ ਵਰਤਦੇ ਨੇ ਸ਼੍ਰੀ ਰਾਮਚੰਦਰ ਮਹਾਰਾਜ ਲਈ, ਸਿੱਖ ਰਾਮ ਲਫ਼ਜ਼ ਵਰਤਦੇ ਨੇ ਰਮਤ ਰਾਮ ਸਭ ਰਹਿਓ ਸਮਾਏ, ਜੋ ਸਾਰਿਆਂ 'ਚ ਵਸਿਆ ਹੈ, ਰਮਿਆ ਹੈ। ਹੁਣ ਸ੍ਰੀ ਰਾਮਚੰਦਰ ਜੀ ਮਹਾਰਾਜ ਇੱਕ ਯੁੱਗ ਦੇ ਅਵਤਾਰ ਨੇ, ਤ੍ਰੇਤੇ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ। ਗੁਰੂ ਗ੍ਰੰਥ ਸਾਹਿਬ ਨੇ ਮੋਹਰ ਲਾਈ ਹੈ ਵੀ ਤ੍ਰੇਤੇ ਦਾ ਅਵਤਾਰ ਹੈ ਉਹ। ਹੁਣ ਇੱਕ ਬਾਣੀ 'ਚ ਇਹ ਵੀ ਸ਼ਬਦ ਆਉਂਦਾ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਜੇ ਗੁਰੂ ਗ੍ਰੰਥ ਸਾਹਿਬ ਵਿੱਚ ਰਾਮ ਲਫ਼ਜ਼ ਸ਼੍ਰੀ ਰਾਮਚੰਦਰ ਲਈ ਹੀ ਆਇਆ ਹੈ ਹਰ ਵਾਰ, ਤੇ ਸ਼੍ਰੀ ਰਾਮਚੰਦਰ ਮਹਾਰਾਜ ਨਾਲੋਂ ਪਹਿਲਾਂ ਹੋਏ ਨੇ ਧਰੂ ਤੇ ਪ੍ਰਹਿਲਾਦ ਸਤਯੁਗ ਵਿੱਚ, ਤ੍ਰੇਤਾ ਬਾਅਦ ਚ ਯੁੱਗ ਆਇਆ, ਉਹਨਾਂ ਫਿਰ ਕਿਹੜਾ ਰਾਮ ਜਪਿਆ? ਉਹ ਰਾਮ ਹੈ ਹਰੇਕ ਯੁੱਗ ਵਿੱਚ, ਸ਼੍ਰੀ ਰਾਮਚੰਦਰ ਵਿੱਚ ਵੀ ਉਹ ਵਸਿਆ ਹੈ, ਉਹ ਰਾਮ ਤੁਹਾਡੇ 'ਚ ਵੀ ਹੈ, ਮੇਰੇ 'ਚ ਵੀ ਹੈ। ਘਟ ਘਟ ਮੈਂ ਹਰ ਜੂ ਵਸੈ।
ਤੋ ਹਰ ਧਰਮ ਦੇ ਵਿੱਚ ਉਸ ਲਫ਼ਜ਼ ਦੇ ਅਰਥ ਬਦਲ ਜਾਂਦੇ ਨੇ। ਬੜਾ ਧਿਆਨ ਨਾਲ ਸਮਝਣਾ ਪੈਂਦਾ ਵੀ ਬਾਣੀ ਲਿਖੀ ਭਾਵੇਂ ਗੁਰਮੁਖੀ ਚ ਹੈ, ਲਫ਼ਜ਼ ਕਿਹੜੀ ਭਾਸ਼ਾ ਦਾ ਹੈ। ਖੈਰ, ਜੇ ਇਦਾਂ ਤਰਕ ਦਵਾਂਗੇ ਨਾ ਵੀ ਕਾਲ ਕਾਲੇ ਛੇ ਪੁਰਾਣ ਚ ਆਇਆ, ਜੇ ਦਸਮ ਗ੍ਰੰਥ ਚ ਆ ਗਿਆ ਤੇ ਉਹਦਾ ਉਲੱਥਾ ਹੈ, ਇਦਾਂ ਨਹੀਂ। ਇਦਾਂ ਤੇ ਆਜੋ ਫਿਰ ਗੁਰੂ ਗ੍ਰੰਥ ਸਾਹਿਬ ਤੋਂ ਪਰਦਾ ਚੁੱਕ ਕੇ ਤੁਹਾਨੂੰ ਸਮਝਾਇਆ। ਉਹਦੇ ਚ ਓੰਕਾਰ ਲਫ਼ਜ਼ ਆਇਆ, ਉਹ ਛੇ ਪੁਰਾਣ ਚ ਹੈਗਾ। ਸ਼ਿਵ ਲਫ਼ਜ਼ ਆਇਆ, ਦੁਰਗਾ ਲਫ਼ਜ਼ ਆਇਆ, ਸ਼ੰਭੂ ਲਫ਼ਜ਼ ਆਇਆ, ਬ੍ਰਹਮਾ ਲਫ਼ਜ਼ ਆਇਆ, ਜਗਦੀਸ਼ ਲਫ਼ਜ਼ ਆਇਆ, ਸਚਦਾਨੰਦ ਲਫ਼ਜ਼ ਆਇਆ, ਅੰਤਰਜਾਮੀ ਲਫ਼ਜ਼ ਆਇਆ। ਇਹ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਲਫ਼ਜ਼ ਨੇ, ਸ਼ਿਵ ਪੁਰਾਣ ਵਿੱਚ ਪਹਿਲਾਂ ਲਿਖੇ ਹੋਏ ਨੇ। ਹੁਣ ਕੀ ਕਹਿ ਦੋਗੇ ਵੀ ਗੁਰੂ ਗ੍ਰੰਥ ਸਾਹਿਬ ਸਨਾਤਨ ਦੀ ਨਕਲ ਹੈ? ਨਾ, ਪੜ੍ਹਦੇ ਹੋ ਨਾ ਰੋਜ਼, ਸ਼ਿਵ ਸਖਤ ਆਪ ਉਪਾਏ ਕੈ ਕਰਤਾ ਆਪੇ ਹੁਕਮ ਵਰਤਾਏ। ਇੱਕ ਜਗ੍ਹਾ ਇਹ ਵੀ ਪੜ੍ਹਦੇ ਹੋਵੋਗੇ ਤੁਸੀਂ, ਦੁਰਗਾ ਕੋਟ ਜਾਂ ਕੈ ਮਰਦਨ ਕਰੈ, ਬ੍ਰਹਮਾ ਕੋਟ ਵੇਦ ਉਚਰੈ। ਤੋ ਏਡੀ ਹਲਕੀ ਤਰਕ ਨਹੀਂ ਦੇਣੀ ਚਾਹੀਦੀ, ਜੇ ਗਿਆਨ ਹੋਵੇ ਫਿਰ ਹੀ ਤਰਕ ਕਰਨਾ ਚਾਹੀਦਾ। ਸੰਗਤ ਵਿੱਚ ਤੇ ਆਪਾਂ ਤਰਕ ਕਰ ਸਕਦੇ ਹਾਂ, ਕਿਉਂਕਿ ਸੰਗਤ ਦੁੱਧ ਵਰਗੀ ਹੈ। ਕੋਈ ਇਹਦਾ ਦਹੀਂ ਬਣਾ ਲੇ, ਕੋਈ ਇਹਦੀ ਲੱਸੀ ਬਣਾ ਲੇ, ਜਿੱਦਾਂ ਦੀ ਕੋਈ ਪ੍ਰਚਾਰ ਕਰ ਦਿੰਦਾ ਹੈ ਆਪਾਂ ਉੱਦਾਂ ਹੀ ਪਿੱਛੇ ਤੁਰ ਪੈਂਦੇ ਹਾਂ, ਕਿਉਂਕਿ ਆਪ ਬਾਣੀ ਪੜ੍ਹੀ ਨਹੀਂ ਹੁੰਦੀ। ਜਦੋਂ ਵਿਦਵਾਨਾਂ ਦੀ ਸਭਾ 'ਚ ਬਹੀਏ ਉਦੋਂ ਏਡੇ ਹਲਕੇ ਤਰਕ ਕੰਮ ਨਹੀਂ ਆਉਂਦੇ। ਤਰਕ ਦਾ ਟੂਲ ਡੇਂਜਰਸ ਬੜਾ ਹੈ। ਤੁਸੀਂ ਇੱਕ ਕੰਧ ਢਾਉਣੀ ਸੀ, ਕੋਈ ਮਸ਼ੀਨ ਲੈ ਆਏ ਜੇਸੀਬੀ, ਸੱਜੀ ਕੰਧ ਵੀ ਡਿੱਗ ਪਵੇਗੀ, ਉਹਦੇ ਨਾਲ ਖੱਬੀ ਵੀ ਡਿੱਗਣੀ ਹੈ। ਤੁਸੀਂ ਜਿਹੜਾ ਤਰਕ ਦਸਮ ਗ੍ਰੰਥ ਤੇ ਦਓਗੇ ਉਹ ਗੁਰੂ ਗ੍ਰੰਥ ਸਾਹਿਬ ਤੇ ਆਉਣਾ ਹੀ ਆਉਣਾ ਵਾ, ਜੇ ਅੱਗੇ ਵਿਦਵਾਨ ਨਾਲ ਵਾਹ ਪੈ ਗਿਆ ਤੇ। ਤੋ ਇਸ ਗੱਲ ਨੂੰ ਸਮਝ ਲਿਓ, ਜਾਪ ਸਾਹਿਬ ਵਰਗੀ ਰਚਨਾ ਕੋਈ ਇਸ ਰੂਹੇ ਜ਼ਮੀਨ ਤੇ ਨਹੀਂ ਕਰ ਸਕਿਆ। ਤੇ ਸਿਆਣੇ ਬੰਦੇ ਜਿਹੜੇ ਹੁੰਦੇ ਨੇ ਉਹ ਕਦੇ ਰਚਨਾਵਾਂ ਦਾ ਖੰਡਨ ਨਹੀਂ ਕਰਦੇ। ਇੱਕ ਮਹਾਪੁਰਸ਼ ਦੇ ਬਚਨਾਂ ਨਾਲ ਰੂਬਰੂ ਕਰਦਾ ਤੁਹਾਨੂੰ, ਉਹ ਗੁਣ ਸਿੱਖਦੇ ਨੇ। ਦੂਜੇ ਧਰਮਾਂ ਦੇ ਵੀ ਗ੍ਰੰਥ ਪੜ੍ਹਨੇ ਚਾਹੀਦੇ ਨੇ, ਗੁਣ ਸਿੱਖਣੇ ਚਾਹੀਦੇ ਨੇ, ਨੌਲੇਜ ਲੈਣੀ ਚਾਹੀਦੀ ਹੈ। ਸ਼ੇਖ ਸਾਦੀ ਹੋਏ ਨੇ ਬਹੁਤ ਵੱਡੇ ਅਰਬੀ ਫਾਰਸੀ ਦੇ ਵਿਦਵਾਨ ਤੇ ਮਹਾਂਪੁਰਸ਼ ਵੀ ਸਨ। ਫਾਰਸੀ ਚ ਕਹਿੰਦੇ ਨੇ, ਮਰਦ ਬਾਇਦ ਕੇ ਗੀਰਦ ਅੰਦਰ ਗੋਸ਼, ਗਰ ਨਵਿਸ਼ਤਾਸਤ ਪਨਦ ਬਰ ਦੀਵਾਰ। ਹਿੰਦੀ ਚ ਉਹਦਾ ਟੀਕਾ ਮਿਲਦਾ ਹੈ, ਭਾਵ ਅਰਥ ਮਿਲਦਾ ਹੈ। ਉਹ ਕਹਿੰਦੇ मनुष्य को चाहिए कि यदि दीवार पर भी उपदेश लिखा हुआ मिले तो उसे ग्रहण कर ले। ਸਿਆਣਾ ਬੰਦਾ ਜਿਹੜਾ ਹੈ ਕੰਧ ਤੇ ਵੀ ਸਿਆਣੀ ਗੱਲ ਲਿਖੀ ਹੋਵੇ ਤੇ ਜੀਵਨ ਚ ਧਾਰ ਲੈਂਦਾ ਹੈ। ਅਸੀਂ ਗ੍ਰੰਥਾਂ ਦਾ ਖੰਡਨ ਕਰਨ ਲੱਗ ਪੈਂਦੇ ਹਾਂ। ਇੱਕ ਗੱਲ ਦਾ ਖਿਆਲ ਰੱਖਿਓ, ਗੁਰੂ ਗੋਬਿੰਦ ਸਿੰਘ ਦੀ ਪੁਰਜ਼ੋਰ ਕਲਮ ਚੋਂ ਦਸਮ ਗ੍ਰੰਥ ਨਿਕਲਿਆ ਹੈ।
ਛੱਡ ਅਸੀਂ ਸਕਦੇ ਨਹੀਂ। ਬਿਆਨ ਕੀ ਦਿੱਤਾ ਜਾਂਦਾ, ਅਸੀਂ ਜੀ ਕਿਸੇ ਗ੍ਰੰਥ ਨੂੰ ਨਹੀਂ ਮੰਨਦੇ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਇਹ ਬਿਆਨ ਗਲਤ ਹੈ, ਇਹਨੂੰ ਦਰੁਸਤ ਕਰੋ। ਇਹ ਆਖਿਆ ਕਰੋ ਵੀ ਅਸੀਂ ਕਿਸੇ ਗ੍ਰੰਥ ਨੂੰ ਗੁਰੂ ਨਹੀਂ ਮੰਨਦੇ, ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਇਹ ਬਚਨ ਠੀਕ ਹੈ। ਜੇ ਆਖੋਗੇ ਨਾ ਕਿਸੇ ਗ੍ਰੰਥ ਨੂੰ ਮੰਨਦੇ ਹੀ ਨਹੀਂ, ਫਿਰ ਦਸਾਂ ਪਾਤਸ਼ਾਹੀਆਂ ਦੇ ਜੋਤੀ ਜੋਤ ਪੁਰਬ ਪ੍ਰਕਾਸ਼ ਦਿਹਾੜੇ ਮਨਾਉਣੇ ਛੱਡ ਦਿਓ। ਗੁਰੂ ਗ੍ਰੰਥ ਸਾਹਿਬ ਵਿੱਚ ਤੇ ਉਹ ਕਿਤੇ ਵੀ ਨਹੀਂ ਆਏ। ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਨਾ ਅੱਗੇ ਤੋਂ ਮਨਾਇਓ, ਗੁਰੂ ਗ੍ਰੰਥ ਸਾਹਿਬ ਵਿੱਚ ਤੇ ਉਹ ਆਇਆ ਹੀ ਨਹੀਂ। ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਕਿਤੇ ਨਹੀਂ ਆਈ ਗੁਰੂ ਗ੍ਰੰਥ ਸਾਹਿਬ ਵਿੱਚ। ਦਸਾਂ ਪਾਤਸ਼ਾਹੀਆਂ ਦੇ ਨਾਮ ਨਹੀਂ ਆਏ, ਖਾਲਸੇ ਦੀ ਅਰਦਾਸ ਨਹੀਂ ਆਈ, ਫਤਿਹ ਨਹੀਂ ਆਈ। ਕੀ ਕੀ ਛੱਡੋਗੇ? ਖੰਡੇ ਦੀ ਪੌਲ ਛਕਣ ਬਾਬਤ ਕੁਝ ਨਹੀਂ ਆਇਆ। ਖਾਲਸਾ ਸਾਜਨਾ ਦਿਵਸ ਆ ਰਿਹਾ, ਅਗਲੇ ਹਫਤੇ ਨਾ ਮਨਾਇਓ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਨਹੀਂ ਉਹ। ਸਿਆਣੇ ਬਣੀਏ, ਪਿਓ ਇੱਕ ਹੀ ਹੈ ਸਾਡਾ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ, ਪਰ ਘਰ ਵਿੱਚ ਸ਼ਰੀਕ ਹੁੰਦੇ ਨੇ ਚਾਚੇ ਤਾਏ। ਇਹ ਗ੍ਰੰਥ ਜਿੰਨੇ ਵੀ ਨੇ, ਚਾਹੇ ਉਹ ਦਸਮ ਗ੍ਰੰਥ ਹੈ, ਭਾਈ ਨੰਦ ਲਾਲ ਦੀ ਬਾਣੀ ਹੈ, ਭਾਈ ਗੁਰਦਾਸ ਦੀ ਬਾਣੀ ਹੈ, ਇਤਿਹਾਸਕ ਗ੍ਰੰਥ ਨੇ, ਰਹਿਤਨਾਮੇ ਨੇ, ਇਹ ਸਾਡੇ ਸਾਹਿਤ ਦਾ ਅਨਿੱਖੜਵਾਂ ਅੰਗ ਨੇ। ਇਹਨਾਂ ਤੋਂ ਬਿਨਾਂ ਸਿੱਖੀ ਅਧੂਰੀ ਹੈ। ਗੁਰੂ ਗ੍ਰੰਥ ਸਾਹਿਬ ਅਕਾਲ ਦੀ ਉਸਤਤ ਹੈ। ਅਕਾਲ ਦੀ ਉਸਤਤ ਜਿਨ੍ਹਾਂ ਦੁਨੀਆ ਤੇ ਪ੍ਰਗਟ ਕੀਤੀ, ਉਹਨਾਂ ਦਾ ਇਤਿਹਾਸ ਹੈ ਹੋਰਾਂ ਗ੍ਰੰਥਾਂ ਦੇ ਵਿੱਚ। ਜਿਵੇਂ ਪ੍ਰਧਾਨ ਮੰਤਰੀ ਹੈ ਦੇਸ਼ ਦਾ, ਚਲੋ ਤੁਹਾਡੇ ਤੇ ਇੱਥੇ ਪ੍ਰੈਜ਼ੀਡੈਂਟ ਸਿਸਟਮ ਚੱਲਦਾ ਹੈ। ਹੁਣ ਪ੍ਰੈਜ਼ੀਡੈਂਟ ਇਕੱਲਾ ਥੋੜ੍ਹੀ ਤੁਹਾਡੇ ਦੇਸ਼ ਚਲਾ ਰਿਹਾ, ਉਹਦਾ ਇੱਕ ਮੰਤਰੀ ਮੰਡਲ ਹੈ। ਪ੍ਰੈਜ਼ੀਡੈਂਟ ਨੇ ਪ੍ਰੈਜ਼ੀਡੈਂਟ ਹੀ ਰਹਿਣਾ, ਵਜ਼ੀਰਾਂ ਨੇ ਵਜ਼ੀਰ ਹੀ ਰਹਿਣਾ। ਤੋ ਸਾਡਾ ਪ੍ਰੈਜ਼ੀਡੈਂਟ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਹੈ, ਬਾਕੀ ਸਾਰਾ ਮੰਤਰੀ ਮੰਡਲ ਹੈ। ਹੁਣ ਜੇ ਦਸਮ ਬਾਣੀ ਦੀ ਆਪਾਂ ਗੱਲ ਕਰੀਏ, ਦਸਾਂ ਪਾਤਸ਼ਾਹੀਆਂ ਦੇ ਨਾਮ ਉਹਦੇ 'ਚ ਮਿਲਦੇ ਨੇ, ਅਰਦਾਸ ਉਹਦੇ 'ਚ ਹੈ। ਆਹ ਜਿਹੜਾ ਮੰਗਲ ਆਉਂਦਾ ਨਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਦਸਮ ਵਿੱਚ, ਇਹਦੇ 'ਚੋਂ ਸਾਡੀ ਫਤਿਹ ਬਣੀ ਹੈ। ਫਿਰ ਅੰਮ੍ਰਿਤ ਦੀਆਂ ਤਿੰਨ ਬਾਣੀਆਂ, ਜਾਪ, ਸਵਈਏ, ਚੌਪਈ, ਜਪਜੀ ਸਾਹਿਬ ਤੇ ਆਨੰਦ ਸਾਹਿਬ ਤੋਂ ਲਹਿਦਾ, ਇਹ ਦਸਮ ਵਿੱਚੋਂ ਹੈ। ਔਰ ਇਹਦੀ ਗਵਾਹੀ ਵੀ ਭਾਈ ਜੈਤਾ ਜੀ ਨੇ ਦਿੱਤੀ ਹੈ, ਰੰਗਰੇਟਾ ਗੁਰੂ ਕਾ ਬੇਟਾ। ਕਈ ਵਾਰ ਤਰਕ ਕੀਤਾ ਜਾਂਦਾ, ਪਤਾ ਨਹੀਂ ਜੀ ਕਿਹੜੀਆਂ ਬਾਣੀਆਂ ਪੜ੍ਹ ਕੇ ਅੰਮ੍ਰਿਤ ਸੰਚਾਰ ਕੀਤਾ। ਭਾਈ ਜੈਤਾ ਕਹਿੰਦਾ ਮੈਂ ਦੱਸਦਾ ਤੁਹਾਨੂੰ ਕਿਹੜੀਆਂ ਪੜ੍ਹੀਆਂ। ਅੰਮ੍ਰਿਤ ਬਿੱਧ ਹੈ, ਬ੍ਰਿਜ ਭਾਸ਼ਾ ਦੇ ਮਹਿੰਗੇ ਬੋਲ ਨੇ। ਜਪ ਜਾਪ ਸਵਈਏ ਚੌਪੀ ਆਨੰਦ ਕੋ ਪਾਠ ਸੋ ਪਾਹੁਲ ਤਿਆਰ ਕਰੀਜੈ। ਕਹਿੰਦੇ ਜਦੋਂ ਮੈਂ ਅੰਮ੍ਰਿਤ ਛਕ ਕੇ ਬਾਬਾ ਜੀਵਨ ਸਿੰਘ ਬਣਿਆ, ਉਦੋਂ ਜਪ ਜਾਪ ਸਵਈਏ ਚੌਪੀ ਆਨੰਦ ਪੜ੍ਹ ਕੇ ਅੰਮ੍ਰਿਤ ਸੰਚਾਰ ਕੀਤਾ ਗਿਆ। ਸਿੱਧਾ ਲਿਖਿਆ। ਕਾਫੀ ਲੰਮੀ ਕਵਿਤਾ, ਮੈਂ ਇੱਕੋ ਪੰਕਤੀ ਸਾਂਝੀ ਕੀਤੀ ਤੁਹਾਡੇ ਨਾਲ।
ਹੁਣ ਜੇ ਕਲਗੀਧਰ ਦੇ ਬਚਨ ਨਹੀਂ ਮੰਨਣੇ ਆਪਾਂ, ਤੇ ਫਿਰ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਇਹ ਵੀ ਨਹੀਂ ਕਿਤੇ ਲਿਖਿਆ ਵੀ ਸਿੱਖਾਂ ਦਾ ਗਿਆਰ੍ਹਵਾਂ ਗੁਰੂ ਹੈ। ਇਹ ਤੇ ਕਲਗੀਧਰ ਦੇ ਹੀ ਬੋਲ ਨੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਔਰ ਜਿਹੜਾ ਮਹਾਰਾਜ ਦੀ ਸ਼ਰਨ ਚ ਰਹਿ ਕੇ ਰੋਜ਼ ਨਾਮਚਾ ਲਿਖਦਾ ਸੀ ਹਰ ਸਿੰਘ, ਉਹਨੇ ਡਾਇਰੀ ਵਿੱਚ ਇਹ ਬਚਨ ਲਿਖੇ, ਬਾਅਦਾਂ ਉਹ ਪੰਥ ਪ੍ਰਕਾਸ਼ ਵਿੱਚ ਪ੍ਰਗਟ ਹੋਏ। ਤੋ ਇਹ ਕੀ ਗੱਲ ਹੋਈ ਵੀ ਮਹਾਰਾਜ ਦਾ ਇਹ ਬਚਨ ਮੰਨ ਲੈਣਾ, ਉਹ ਬਚਨ ਨਹੀਂ ਮੰਨਣੇ, ਉਹ ਮੰਨ ਲੈਣੇ, ਆਹ ਨਹੀਂ ਮੰਨਣੇ। ਤੋ ਕੋਈ ਬਹੁਤੀ ਸਿਆਣਪ ਨਹੀਂ ਹੁੰਦੀ। ਜੇ ਤੇ ਤੁਹਾਡੇ ਦਸ ਗੁਰੂ ਨੇ ਤੇ ਦਸਾਂ ਗੁਰੂਆਂ ਦੇ ਬੋਲ ਹੀ ਬਾਣੀ ਹੈ। ਹੁਣ ਤੁਸੀਂ ਆਖੋਗੇ ਦਸਾਂ ਨੇ ਤੇ ਬਾਣੀ ਉਚਾਰੀ ਨਹੀਂ। ਪਹਿਲਾ ਪੱਖ ਤੇ ਇਹ ਹੈ, ਜੋਤ ਓਹਾ ਜੁਗਤ ਸਾਈ ਸਹਿਕਾਇਆ ਫੇਰ ਪਲਟੀ ਹੈ। ਜਿਹੜੀ ਗੁਰੂ ਨਾਨਕ ਦੀ ਬਾਣੀ ਉਹੀ ਦਸਵੇਂ ਬਾਪੂ ਦੀ, ਜਿਹੜੀ ਦਸਵੇਂ ਬਾਪੂ ਦੀ ਉਹੀ ਗੁਰੂ ਨਾਨਕ ਦੀ, ਸਾਰਿਆਂ 'ਚ ਜੋਤ ਇੱਕੋ ਹੈ। ਦੂਜੀ ਗੱਲ, ਗੁਰੂ ਨਾਨਕ ਸਾਹਿਬ ਤੋਂ ਗੁਰੂ ਅਰਜਨ ਸਾਹਿਬ ਪੰਜ ਪਾਤਸ਼ਾਹੀਆਂ, ਉਹਦੇ ਬਾਅਦ ਗੁਰੂ ਤੇਗ ਬਹਾਦਰ ਸਾਹਿਬ, ਛੇ ਪਾਤਸ਼ਾਹੀਆਂ ਦੀ ਬਾਣੀ ਕਹਿ ਦਿੰਦੇ ਨੇ ਤੁਸੀਂ ਗੁਰੂ ਗ੍ਰੰਥ ਸਾਹਿਬ ਵਿੱਚ। ਵਿੱਚ ਰਹਿ ਕਿਹੜੇ ਗਏ? ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਦਸਮ ਗ੍ਰੰਥ ਹੋ ਗਿਆ, ਰਹਿ ਗਈਆਂ ਤਿੰਨ ਪਾਤਸ਼ਾਹੀਆਂ। ਉਹਨਾਂ ਦੇ ਹੁਕਮਨਾਮਿਆਂ ਨੂੰ ਹੀ ਅਸੀਂ ਬਾਣੀ ਜਿੰਨਾ ਸਤਿਕਾਰ ਦਿੰਦੇ ਹਾਂ। ਆਪਣੇ ਪਿਆਰੇ ਸਿੱਖਾਂ ਨੂੰ ਹੁਕਮਨਾਮੇ ਦਿੰਦੇ ਸਨ, ਅੱਜ ਵੀ ਉਹਨਾਂ ਘਰਾਂ 'ਚ ਸਾਂਭੇ ਨੇ, ਮਸਤਕ ਨੂੰ ਲਾਉਂਦੇ ਨੇ। ਇਹਦਾ ਅਰਥ ਕੀ ਹੁੰਦਾ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, gurbani ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਦੇ ਬੋਲ ਬਾਣੀ ਹੈ, ਤੇ ਜੇ ਕਲਗੀਧਰ ਤੁਹਾਡਾ ਗੁਰੂ ਹੈ ਤੇ ਉਹਦੇ ਬੋਲ ਬਾਣੀ ਹੀ ਅਖਵਾਉਣਗੇ, ਉਹਦੇ ਤੇ ਲੱਖ ਕੋਈ ਤਰਕ ਸਾਧ ਲਵੇ। ਤੇ ਜਿਹੜਾ ਬਾਣੀ ਨੂੰ ਮੰਨੇਗਾ ਪ੍ਰਤੱਖ ਨਿਸਤਾਰਾ ਹੈ, ਹੀ will be emancipated, ਮੁਕਤ ਹੋਵੇਗਾ ਚੁਰਾਸੀ ਲੱਖ ਜੂਨਾਂ ਤੋਂ। ਹੁਣ ਗੁਰਦੇਵ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਇੱਕ ਹੋਰ ਕਰਾਮਾਤ ਦੱਸ ਦਵਾਂ। ਕਈ ਵੀਰ ਦਸਮ ਬਾਣੀ ਨੂੰ ਨਹੀਂ ਮੰਨਦੇ। ਮੈਂ ਸੋਚਦਾ ਨਾ ਵੀ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਤੁਸੀਂ ਪੜ੍ਹਦੇ ਹੋ, ਇਹ ਵੀ ਗੁਰੂ ਗੋਬਿੰਦ ਸਿੰਘ ਦੀ ਬਾਣੀ ਹੈ ਸਾਰੀ। ਤੁਸੀਂ ਆਖੋਗੇ ਇਹ ਕਿੱਦਾਂ ਹੋ ਗਿਆ? ਜਿੱਦਣ ਗੁਰਦੇਵ ਚਮਕੌਰ ਦਾ ਯੁੱਧ ਜਿੱਤ ਕੇ ਦਸ ਲੱਖ ਦੇ ਘੇਰੇ ਨੂੰ ਅੱਠ ਪੋਹ ਦੀ ਰਾਤ ਮਿੱਟੀ 'ਚ ਮਿਲਾ ਕੇ ਬਾਈ ਧਾਰ ਦੇ ਰਾਜੇ ਮੁਗਲੀਆ ਸਲਤਨਤ ਨੂੰ ਧੂਲ ਚਟਾ ਕੇ ਮਾਲਵੇ ਵੱਲ ਤੁਰ ਪਏ, ਖਿਦਰਾਣੇ ਦੀ ਢਾਬ ਦਾ ਜੰਗ ਜਿੱਤ ਕੇ ਦਮ ਲਿਆ, ਕਮਰ ਕੱਸਾ ਖੋਲ੍ਹਿਆ, ਸਾਬੋ ਕੀ ਤਲਵੰਡੀ, ਉਹ ਗੁਰਦੁਆਰਾ ਬਣ ਗਿਆ ਦਮਦਮਾ ਸਾਹਿਬ।
ਭਾਈ ਮਨੀ ਸਿੰਘ ਨੇ ਆਖਿਆ, ਮਹਾਰਾਜ ਗੁਹਜ ਬਾਣੀ ਹੈ, ਅਕਾਲੀ ਬਾਣੀ ਹੈ ਤੇ ਤੁਸੀਂ ਅਕਾਲ ਸਰੂਪ ਹੋ। ਅਸੀਂ ਦੁਨਿਆਵੀ ਵਿਆਕਰਣ ਪਿੰਗਲ ਅਨੁਸਾਰ ਅਰਥ ਕਰਦੇ ਆਂ, ਅਰਥ ਠੀਕ ਨਹੀਂ ਲੱਗਦੇ, ਤੁਹਾਡੀ ਬਾਣੀ ਹੈ, ਤੁਸੀਂ ਅਰਥ ਕਰਕੇ ਸੁਣਾਓ। ਗੁਰ ਪਰਮੇਸ਼ਰ ਏਕੋ ਜਾਣ, ਪਰਮੇਸ਼ਵਰ ਦੇ ਬੋਲ ਨੇ, ਤੁਸੀਂ ਉਹਦਾ ਰੂਪ ਹੋ। ਗੁਰਦੇਵ ਕਹਿੰਦੇ ਚੰਗਾ ਫਿਰ, ਜਿਹੜਾ ਸੋਲਾਂ ਸੌ ਇਕਾਹਠ ਬਿਕਰਮੀ ਸੰਮਤ ਵਿੱਚ ਰਾਮਸਰ ਅੰਮ੍ਰਿਤਸਰ ਸਾਹਿਬ ਸਰੋਵਰ ਦੇ ਕੰਢੇ ਗੁਰੂ ਅਰਜਨ ਸਾਹਿਬ ਜੀ ਨੇ ਭਾਈ ਗੁਰਦਾਸ ਕੋਲੋਂ ਆਦਿ ਗ੍ਰੰਥ ਲਿਖਵਾਇਆ ਹੈ, ਧੀਰ ਮੱਲੀਆਂ ਕੋਲ ਬੀੜ ਪਈ ਹੈ, ਲੈ ਆਓ, ਨਾਲੇ ਗੁਰੂ ਤੇਗ ਬਹਾਦਰ ਸਾਹਿਬ ਦੀ ਵਿੱਚ ਬਾਣੀ ਦਰਜ ਕਰ ਦਾਂਗੇ, ਨਾਲੇ ਤੁਹਾਨੂੰ ਅਰਥ ਸੁਣਾਵਾਂਗਾ। ਉਹ ਧੀਰਮਲ ਕੋਲ ਗਏ ਸਿੰਘ, ਜਦੋਂ ਗ੍ਰੰਥ ਮੰਗਿਆ ਉਹਨੇ ਤਰਕ ਪਤਾ ਕੀ ਦਿੱਤਾ? ਉਹ ਆਂਹਦਾ, ਉਹ ਸਿੱਖੋ, ਗੁਰੂ ਨਾਨਕ ਸਾਹਿਬ ਤੇ ਆਂਹਦੇ ਸੀ ਖਸਮ ਦੀ ਬਾਣੀ ਹੈ, ਖਸਮ ਤੋਂ ਲਿਆਇਆ, ਤੁਸੀਂ ਆਂਹਦੇ ਹੋ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਦਾ ਰੂਪ ਹੈ, ਸਰੀਰ ਬਦਲਿਆ ਜੋਤ ਨਹੀਂ ਬਦਲੀ, ਤੇ ਗੁਰੂ ਨੂੰ ਕਹੋ ਐਵੇਂ ਤਰਲੇ ਨਾ ਕੱਢਦਾ ਫਿਰੇ, ਗ੍ਰੰਥ ਨਾ ਮੰਗਦਾ ਫਿਰੇ, ਧੁਰੋਂ ਹੀ ਬਾਣੀ ਲੈ ਆਵੇ। ਹੁਣ ਗੱਲ ਇਹ ਨਹੀਂ ਹੈ ਵੀ ਹੋਰ ਬੀੜ ਮੌਜੂਦ ਨਹੀਂ ਸੀ, ਭਾਈ ਬੰਨੋ ਵਾਲੀ ਬੀੜ ਵੀ ਮੌਜੂਦ ਸੀ। ਉਹ ਨੰਦ ਚੰਦ ਜਿਹੜੀ ਬੀੜ ਲੈ ਕੇ ਅਨੰਦਪੁਰ ਤੋਂ ਦੌੜਿਆ ਸੀ ਉਹ ਵੀ ਮੌਜੂਦ ਸੀ, ਜੋ ਸਾਧੂਆਂ ਨੇ ਲਿਖੀ ਸੀ। ਉਹ ਵੀ ਬੀੜਾਂ ਮੰਗਵਾ ਸਕਦੇ ਸਨ, ਪਰ ਜੇ ਬੀੜ ਤੋਂ ਹੁਣ ਅਰਥ ਕਰਨਗੇ ਤਾਂ ਤਰਕ ਉੱਥੇ ਹੀ ਖੜਾ ਹੈ ਵੀ ਗੁਰੂ ਨਾਨਕ ਦਾ ਰੂਪ ਨਹੀਂ ਹੈ, ਇਹਨੂੰ ਲਿਖਤ ਦੀ ਲੋੜ ਪੈ ਗਈ katha ਕਰਨ ਲਈ। ਸਿੱਖਾਂ ਆ ਕੇ ਦੱਸਿਆ, ਮਹਾਰਾਜ ਬੀੜ ਨਹੀਂ ਮਿਲੀ ਤੇ ਤਰਕ ਆਹ ਹੈ। ਪਤਾ ਕੀ ਆਖਿਆ ਕਲਗੀਧਰ ਨੇ ਫਾਰਸੀ 'ਚ? ਹਮੂ ਗੁਰੂ ਗੋਬਿੰਦ ਸਿੰਘ ਹਮੂ ਨਾਨਕ ਅਸਤ ਹਮਾ ਸ਼ਬਦੇਉ ਜ਼ਹਰੂ ਮਾਨਕ ਅਸਤ। ਕਿਹੜੀ ਗੱਲ ਹੈ ਸਿੱਖੋ, ਮੈਂ ਖੁਦਾ ਹਾਂ, ਮੇਰੇ ਹੀ ਬੋਲ ਨੇ, ਗੁਰੂ ਨਾਨਕ ਬਣ ਕੇ ਮੈਂ ਹੀ ਲਿਆਂਦੇ ਨੇ, ਮੈਂ ਗੁਰੂ ਗੋਬਿੰਦ ਸਿੰਘ ਬਣ ਗਿਆ, ਹੁਣੇ ਬਾਣੀ ਪ੍ਰਗਟ ਕਰਦਾ ਹਾਂ। ਉਹ ਇੱਕ ਓੰਕਾਰ ਤੋਂ ਲੈ ਕੇ ਰਾਗਮਾਲਾ ਤੱਕ ਸਾਰੀ ਬਾਣੀ ਦਮਦਮਾ ਸਾਹਿਬ ਨੌ ਮਹੀਨੇ ਨੌਆਂ ਦਿਨਾਂ ਚ ਉਚਾਰੀ ਭਾਈ ਮਨੀ ਸਿੰਘ ਨੇ ਲਿਖੀ ਤੇ ਕਲਮ ਘੜਨ ਦੀ ਸੇਵਾ ਬਾਬਾ ਦੀਪ ਸਿੰਘ ਨੇ ਕੀਤੀ। ਭੱਜੋ ਕਿੱਥੇ ਭੱਜਾਂਗੇ?
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਹੁਣ ਦਸਮ ਬਾਣੀ ਨੂੰ ਕਹਿ ਦੋਗੇ ਵੀ ਗੁਰੂ ਦੀ ਨਹੀਂ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਹੋ ਇਹ ਵੀ ਤੇ ਗੁਰੂ ਗੋਬਿੰਦ ਸਿੰਘ ਨੇ ਹੀ ਉਚਾਰਿਆ ਹੈ। ਤੋ ਸਾਡੀ ਪ੍ਰੋਬਲਮ ਇਹ ਹੈ, ਸਾਨੂੰ ਭਾਸ਼ਾਵਾਂ ਦਾ ਗਿਆਨ ਨਹੀਂ ਹੁੰਦਾ, ਹੱਥ ਨਾ ਪਹੁੰਚੇ ਥੂ ਕੌੜੀ।
ਪੰਜਾਬੀ ਤੋਂ ਲਹਿਦਾ ਸਾਡੇ ਵਿਦਵਾਨਾਂ ਨੂੰ ਭਾਸ਼ਾ ਆਉਂਦੀ ਨਹੀਂ, ਉਹ ਅਰਬੀ, ਫਾਰਸੀ, ਪਤਾ ਨਹੀਂ ਕਿਹੜੀ ਕਿਹੜੀ ਭਾਸ਼ਾ ਸਾਡੇ ਬਾਪੂ ਨੇ ਪ੍ਰਗਟ ਕੀਤੀ, ਉਹ ਜਦੋਂ ਸਮਝ ਨਹੀਂ ਆਉਂਦੀ ਅਸੀਂ ਕਹਿ ਦਿੰਦੇ ਅਸੀਂ ਨਹੀਂ ਜੀ ਮੰਨਦੇ, ਪਰਾਂ ਕਰ ਲਓ। ਤੋ ਇੱਦਾਂ ਨਹੀਂ ਕਰਨਾ ਚਾਹੀਦਾ। ਤੁਹਾਡੇ ਕਾਕੇ ਨੇ ਠੀਕ ਹੈ ਸਾਇੰਟਿਸਟ ਬਣਨਾ ਹੈ, ਸਾਇੰਸ ਪੜ੍ਹਨੀ ਹੈ, ਦੂਜੇ ਸਬਜੈਕਟ ਨਾਲ ਪੜ੍ਹਨੇ ਪੈਂਦੇ ਨੇ। ਠੀਕ ਹੈ, ਤੁਹਾਡਾ ਮੁਰਸ਼ਿਦ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਹੈ, ਹੋਰ ਕੋਈ ਗੁਰੂ ਨਹੀਂ ਹੈ, ਪਰ ਸਾਹਿਤਿਕ ਤੌਰ ਤੇ ਦੂਜੇ ਗ੍ਰੰਥਾਂ ਨੂੰ ਪੜ੍ਹਿਆ ਕਰੋ, ਤੁਹਾਨੂੰ ਸਿੱਖ ਇਤਿਹਾਸ ਦਾ ਫੇਰ ਹੀ ਪਤਾ ਲੱਗੇਗਾ।